ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। अ, मैं यहाँ पर एक्चुअली ये हमारे लिए बहुत सौभाग्य की बात है कि हरमंदिर साहब को हमने हमारी बैंक चंडीगढ़ सर्किल के द्वारा और माननीय काजल कुमार भौमिक द्वारा ये बैटरी ऑपरेटेड कार दिया गया है। और जैसा हम लोगों ने इनको बहुत ही श्रद्धा के साथ यहाँ पर जो भी अ, अंगहीन व्यक्ति हैं, जो भी बुज़ुर्ग व्यक्ति हैं, उनको दरबार साहब लाने के लिए ये सुविधा जो है दिया गया है। तो हम वंस एक बार फिर पूरी संगत यहाँ जो आई है उनका धन्यवाद करते हैं और आगे उम्मीद करते हैं कि जो उन्होंने बोला है कि इस तरह की सेवाएं हम अनवरत रूप से जो है इनको प्रदान करते रहेंगे। धन्यवाद।
एक मिनट, एक मिनट। अ, जी सर, अपना गुड नेम और क्या कहेंगे? अ, नहीं, आप छोड़ दीजिए। क्या कहेंगे आज जो आज चार गाड़ियां भेंट की गई हैं श्री हरमंदिर साहब में सेवा के लिए?
काजल कुमार भौमिक, D G M and C D O, हम स्टेट बैंक हेड ऑफिस चंडीगढ़ से आए हैं। तो आज इस पावन दिन पे हम लोग ने चार गाड़ियाँ बैटरी ऑपरेटेड हरमिंदर साहब के यहाँ पे हम लोगों ने भेंट किया है बैंक की तरफ से कि जो भी जैसे बताया गया बुजुर्ग है, जो बीमार है, वो जो यहाँ अरदास करने के लिए आते हैं, <clears throat> उनको मदद हो पाए, उनको हम लोग पहुँचा पाए। बैंक हमेशा करता रहा है ये और आगे भी करता रहेगा। हम लोग जुड़े हुए हैं एस जी पी सी के साथ और आगे भी जुड़े रहेंगे।
अ, बहुत बड़ी आस्था का केंद्र है सर यहाँ पे, कितना अच्छा लगता है दिल को, कितनी तसल्ली होती है जैसे सेवा करके यहाँ पे हरमंदिर साहब।
यस, बहुत खूब कहा आपने। तो बैंक हमेशा अपना सी एस आर एक्टिविटी में इस तरह से काम करते रहते हैं कि ब- कहा जाता है बैंकर टू एवरी इंडियन, तो हर एक भारतीय के लिए हम लोग हैं और चाहते हैं कि हर एक को हम हमारा जो प्रयास है ये गुरुद्वारा साहिब की तरफ से उनके तक पहुँचे।
धन्यवाद सर, thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਜਿੱਥੇ ਰੋਜ਼ਾਨਾ ਦੀ ਤਾਰ 'ਚ ਲੱਖਾਂ ਦੀ ਤਾਜ ਸੰਗਤ ਜਿਹੜੀ ਗੁਰੂ ਮਹਾਰਾਜ ਦੇ ਦਰਸ਼ਨ ਕਰਕੇ ਆਪਣੇ ਆਪ ਨੂੰ ਧੰਨ ਭਾਗ ਕਰਦੇ ਸਮਝਦੀ ਆ। ਇਹ ਇੱਥੇ ਹਰਿਮੰਦਰ ਸਾਹਿਬ ਦੀ ਜਿੰਨੀ ਵੀ ਲੰਗਰ ਦੀ ਸੇਵਾ ਆ, ਚਾਹੇ ਸਰਾਵਾਂ ਦੀ ਸੇਵਾ ਆ, ਚਾਹੇ ਇਮਾਰਤਾਂ ਦੀ ਸੇਵਾ ਆ, ਇਹ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਕੀਤੀਆਂ ਜਾਂਦੀਆਂ। ਸੰਗਤਾਂ ਦੀ ਸਹੂਲਤ ਲਈ S B I bank ਵੱਲੋਂ ਚਾਰ ਫੋਰ ਵੀਲਰ ਗੱਡੀਆਂ ਜਿਹੜੀਆਂ ਉਹ ਭੇਟ ਕੀਤੀਆਂ ਗਈਆਂ ਨੇ, ਜਿਹੜੀਆਂ ਬੈਟਰੀ ਨਾਲ ਚੱਲਦੀਆਂ ਨੇ। ਇਹ ਗੱਡੀਆਂ ਜਿਹੜੀਆਂ ਉਹ ਸੰਗਤ ਦੀ ਸਹੂਲਤ ਲਈ ਮੰਗਾਈਆਂ ਗਈਆਂ ਨੇ। ਜਿਹੜੀ ਸੰਗਤ, ਜਿਹੜੇ ਬਜ਼ੁਰਗ ਨੇ, ਬੱਚੇ ਨੇ, ਜਾਂ ਜਿਹੜੇ ਕੋਈ ਬਿਮਾਰ ਨੇ, ਜਾਂ ਜਿਹੜਾ ਕੋਈ ਅੰਗਹੀਣ ਵਿਅਕਤੀ ਹੈ ਜਿਹੜਾ ਤੁਰ ਨਹੀਂ ਸਕਦਾ, ਇਹ ਉਹਨਾਂ ਦੀ ਸਹੂਲਤ ਲਈ ਬੱਸ ਸਟੈਂਡ ਜਾਂ ਜਿਹੜੇ ਘਿਓ ਮੰਡੀ ਤੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਉਹਨਾਂ ਸੰਗਤਾਂ ਨੂੰ ਲਿਆਉਣ ਲਈ ਵਰਤੀ ਜਾਵੇਗੀ। ਕਿਉਂਕਿ ਸ- ਅਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਹਰ ਤਰ੍ਹਾਂ ਦੀ ਸੰਗਤ ਆਉਂਦੀ ਆ, ਕੋਈ ਅੰਗਹੀਣ ਵੀ ਹੁੰਦਾ, ਕੋਈ ਬਿਮਾਰ ਵੀ ਹੁੰਦਾ ਆ, ਉਹ ਗੁਰੂ ਰਾਮਦਾਸ ਜੀ ਦੇ ਦ- ਅ, ਦਰ ਤੇ ਆ ਕੇ ਅਰਦਾਸ ਕਰਦਾ ਕਿ ਮੈਨੂੰ ਤੰਦਰੁਸਤੀ ਮਿਲ- ਅ, ਮਿਲੇ ਤੇ ਗੁਰੂ ਮਹਾਰਾਜ ਉਹਦੀਆਂ ਕਮ ਮਨੋਕਾਮਨਾ ਪੂਰੀਆਂ ਕਰਦੇ ਨੇ। ਮੈਂ ਮੈਂ bank manager Shri Kajal Kumar ji, deputy general manager C D O Chandigarh, ਇਹਨਾਂ ਨਾਲ ਬਿਮਲ ਕੁਮ- ਬਿਮਲ ਇੰਦੂ ਜੀ, ਚੰਦ ਸ਼ੇਖਰ ਰੀਜਨਲ ਮੈਨੇਜਰ ਆਏ ਨੇ ਅਤੇ ਹੋਰ ਸਟਾਫ ਆਇਆ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਮੈਂ ਇਹਨਾਂ ਦਾ ਮਾਨਯੋਗ ਪ੍ਰਧਾਨ ਸਰਦਾਰ ਹਰਜਿੰਦਰ ਜੀ ਧਾਮੀ ਜੀ ਵੱਲੋਂ ਸਮੁੱਚੀ ਇਹਨਾਂ ਦੀ ਟੀਮ ਦਾ ਧੰਨਵਾਦ ਕਰਦਾ, ਕਿਉਂਕਿ ਇਹ ਬੜੀ ਵੱਡੀ ਸੇਵਾ ਆ, ਕਿਉਂਕਿ ਜਿਹੜੀ ਇਹ ਗੱਡੀਆਂ ਨੇ ਇਹ ਸੰਗਤ ਦੀ ਸਹੂਲਤ ਲਈ ਨੇ ਤੇ ਸੰਗਤ ਦੀ ਸਹੂਲਤ ਨੂੰ ਹਮੇਸ਼ਾ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦਾ ਪ੍ਰਬੰਧ ਪਹਿਲ ਦਿੰਦਾ ਆਇਆ। ਇਹ ਜਿਹੜੀਆਂ ਗੱਡੀਆਂ ਨੇ ਇਹ ਸੰਗਤ ਦੀ ਸਹੂਲਤ ਲਈ ਵਰਤੀਆਂ ਜਾਣੀਆਂ ਨੇ। ਇਸ ਲਈ ਮੈਂ ਇਹਦੀ ਸਮੁੱਚੀ ਟੀਮ ਦਾ ਧੰਨਵਾਦ ਕਰਦਾ ਤੇ ਗਾਂਹ ਵੀ ਆਸ ਕਰਦਾ ਕਿ ਗਾਂਹ ਵੀ ਇਦਾਂ ਹੀ ਇਹ ਸਾਨੂੰ ਸਹਿਯੋਗ ਦਿੰਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।